ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਕੋਠੇ ਮੱਲੂਆਣਾ, ਪਿੰਡ ਮਹਿਰਾਜ ਤੇ ਜ਼ਿਲ੍ਹਾ ਬਠਿੰਡਾ, ਸਿਧਾਣਾ ਰੋਡ ਤੇ ਸਤਨਾਮ ਕੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹਦੇ ਚੋਂ ਇੱਕ ਗਾਂ ਤੇ ਇੱਕ ਮਿੱਤਰੋ ਨੀਲੀ ਰਾਵੀ ਮੱਝ ਹੈ। ਕਿਹੜੇ ਕਿਹੜੇ ਸੂਏ ਨੇ, ਕਿੰਨਾ ਕਿੰਨਾ ਦੁੱਧ ਆ, ਉਹਦੀ ਪੂਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਸੋ ਪਹਿਲਾਂ ਤੁਹਾਨੂੰ ਮੱਝ ਦਿਖਾ ਦਈਏ। ਕੱਦ ਦਰਮਿਆਨਾ ਹੈ, ਸਿੰਗ ਖੁੱਲੇ ਆ, ਫੇਸ ਕੁਆਲਿਟੀ ਚੰਗੀ ਹੈ ਤੇ ਮਾਰਕਾ ਤਕਰੀਬਨ ਮਿੱਤਰੋ ਫੁੱਲ ਹੈ। ਥਾਂਲੇ ਵੀ ਦੀ ਸਾਫ ਹੈ। ਦੁੱਧ ਵੀ ਜਿਵੇਂ ਥੋੜੇ ਦਿਨ ਹੋਇਆ ਸੂਈ ਨੂੰ, ਸੋਹਣਾ ਤਿਆਰ ਹੈ। ਤੇ ਪਿਛਲੇ ਸੂਏ ਦਾ ਬਾਈ ਕਹਿੰਦਾ ਵੀ ਦੁੱਧ ਸੋਹਣਾ ਕੱਢਿਆ, ਚੰਗਾ ਕੱਢਿਆ। ਹਾਂ ਬਾਈ ਸਤਨਾਮ, ਕੀ ਹਾਲ ਚਾਲ ਹੈ?
ਠੀਕ ਠਾਕ, ਵਧੀਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਬੱਚਾ ਖੁਸ਼ ਆ ਪੂਰਾ, ਹਨਾ?
ਬੱਚੇ ਖੁਸ਼ ਹੋਈ, ਕਹਿੰਦਾ ਵੀਡੀਓ ਚ ਆਉਣਾ ਵਿੱਚ।
ਆਉਣਾ ਮਤਲਬ ਵੀਡੀਓ ਦੇਖਦਾ ਨਾ ਮੇਰੀਆਂ?
ਹਾਂਜੀ ਹਾਂਜੀ।
ਠੀਕ ਹੈ। ਤੇ ਹਾਂਜੀ, ਹੁਣ ਇਹਦੇ ਬਾਰੇ ਪਹਿਲਾਂ ਆਪਾਂ ਮੱਝ ਬਾਰੇ ਜਾਣਕਾਰੀ ਦੇ ਕੇ ਕੀ ਇਹਦਾ।
ਹਾਂਜੀ। ਇਹ ਮੱਝ ਆਪਣੀ ਤੀਜਾ ਸੂਆ ਜੀ।
ਤੀਜਾ ਸੂਆ ਸੂਈ ਆ?
ਸੂਈ ਹੈ ਜੀ ਹੁਣ, ਹਾਂ।
ਕਦੋਂ ਕਦੀ ਸੂਈ ਆ?
ਇਹਨੂੰ ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ। ਬੱਚਾ ਆਹ?
ਆਹ ਆਹ ਜੀ, ਹਾਂਜੀ ਹਾਂਜੀ।
ਠੀਕ ਹੈ। ਮਗਰ ਕੱਟਾ ਕੱਟੀ?
ਕੱਟਾ ਜੀ।
ਓਕੇ।
ਹਾਂਜੀ ਹਾਂਜੀ।
ਤੀਜਾ ਦਿਨ ਸੂਈ ਨੂੰ ਹੋ ਗਏ ਤੇ ਦੁੱਧ ਕਿੰਨਾ ਹੋਊ ਇਸ ਵਕਤ? ਬੋਲਾ ਬੋਲਾ ਦਸ ਲੀਟਰ ਤਿਆਰ।
ਦੁੱਧ ਦਸ ਲੀਟਰ ਤਿਆਰ ਹੈ ਜੀ। ਤਿਆਰ ਹੈ ਜੀ, ਹਾਂਜੀ।
ਦੂਜੇ ਸੂਏ ਕਿੰਨਾ ਕੁ
ਚੌਦਾਂ ਲੀਟਰ ਜਮਾ ਸਹੀ ਦਿੱਤਾ ਜੀ, ਜਮਾ ਆਪਣੀ ਗਾਰੰਟੀ ਹੈ ਚੌਦਾਂ ਲੀਟਰ ਦੀ।
ਕੱਢੂਗੇ ਇਸ ਵਾਰ?
ਐਤਕੀ ਵੀ ਕੱਢੂਗੀ, ਹਾਂ, ਦੋ ਦਿਨ ਖੜ ਜਾਓ ਬਸ, ਚੌਦਾਂ ਲੀਟਰ ਦੀ ਆ ਜੂਗੀ।
ਠੀਕ ਹੈ। ਠੰਡੀ ਸੀਲ ਕਿਵੇਂ ਆ?
ਠੰਡੀ ਸੀਲ ਫੁੱਲ ਹੈ ਜੀ।
ਓਕੇ।
ਹਾਂਜੀ।
ਤੇ ਮੁੱਲ ਕੀ ਕਰਤਾ ਜਿਹਦਾ ਆਪਾਂ?
ਮੁੱਲ ਆਪੇ ਤਾਂ ਦੇਣ ਲੈਣ ਇੱਕ ਲੱਖ ਰੁਪਈਆ ਜੀ।
ਓਕੇ, ਤੋਰੋ ਜੀ ਫਿਰ ਇਹਨੂੰ। ਕੱਦ ਮਿੱਤਰੋ ਦਰਮਿਆਨਾ, ਚੰਗੀ ਨੀਲੀ ਰਾਵੀ ਹੈ, ਥਣ ਲੇਵੇ ਦੀ ਸਾਫ ਆ। ਥੋੜੀ ਜਿਹੀ ਮਿੱਤਰੋ ਆਪਾਂ ਤੋਂ ਡਰਦੀ ਆ, ਪੁੱਤ ਸਾਈਡ ਤੇ ਹੋ ਜਾ। ਤੇ ਬੱਚਾ ਕਹਿੰਦਾ ਵੀ ਮੈਂ ਵੀਡੀਓ ਦੇ ਵਿੱਚ ਆਉਣਾ, ਸਪੈਸ਼ਲੀ ਇਹਦੀ ਆਪਾਂ ਫੋਟੋ ਲੈ ਰਹੇ ਹਾਂ। ਕੋਈ ਨਹੀਂ ਕੋਈ ਨਹੀਂ। ਥਣ ਲੇਵੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਤੇ ਫਿਕਸ ਹਵਾਨੇ ਦੀ। ਮੋੜ ਲਿਓ ਜੀ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ ਡੇਲੀ ਦੀਆਂ ਡੇਲੀ, ਕਈ ਕਈ ਆਪਾਂ ਮਿੱਤਰੋ ਵੀਡੀਓ ਪਾ ਦਿੰਦੇ ਆ। ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਹੈ ਤਾਂ ਸਾਡੀ ਵੀਡੀਓ ਦੇਖ ਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਤੀਜਾ ਸੂਆ ਤੇ ਦਸ ਲੀਟਰ ਬੋਲਾ ਤਿਆਰ ਆ, ਤਿੰਨ ਚਾਰ ਦਿਨ ਹੋ ਗਏ ਸੂਈ ਨੂੰ ਤੇ ਮੁੱਲ ਇੱਕ ਲੱਖ ਹੈ, ਹਨਾ?
ਮੁੱਲ ਇੱਕ ਲੱਖ ਦੇਣ ਲੈਣੀ ਹੈ ਜੀ ਆਪਣਾ।
ਦੇਣ ਲੈਣਾ। ਠੀਕ ਹੈ।
ਹਾਂਜੀ ਹਾਂਜੀ।
ਮਗਰ ਕੱਟਾ?
ਮਗਰ ਕੱਟਾ ਜੀ।
ਓਕੇ। ਤੇ ਦੂਜੇ, ਓਕੇ ਜੀ ਓਕੇ।
ਚੌਦਾਂ ਲੀਟਰ ਦੀ ਆਪਣੀ ਗਾਰੰਟੀ ਹੈ ਫੁੱਲ ਜਮਾ ਦੇਊਗੀ।
ਦੂਜੇ ਨੰਬਰ ਤੇ ਖੜੀ ਆ ਜੀ ਗਾਂ, ਤੇ ਇਹਦਾ ਕਿਹੜਾ ਸੂਆ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ, ਕਦੋਂ ਕਦੀ ਸੂਈ ਹੈ?
ਇਹਨੂੰ ਆਪਣਾ ਬਸ ਮਹੀਨੇ ਤੋਂ ਉੱਤੇ ਹੋਇਆ, ਡੇਢ ਤੋਂ ਘੱਟ ਹੈ ਜੀ।
ਓਕੇ। ਬੱਚਾ ਹੈ, ਬੱਚੀ ਆ?
ਬੱਚਾ ਮਗਰ ਬੱਚੀ ਹੈ ਜੀ।
ਓਕੇ। ਮਗਰ ਬਾਈ ਕਹਿੰਦਾ ਬੱਚੀ ਆ ਵੀ ਡੇਢ ਕੁ ਮਹੀਨੇ ਦੇ ਨੇੜੇ ਤੇੜੇ ਸੂਈ ਨੂੰ, ਹਨਾ?
ਹਾਂਜੀ ਹਾਂਜੀ।
ਕਿੰਨਾ ਦੁੱਧ ਹੋਊ?
ਸਤਾਰਾਂ ਲੀਟਰ ਜਮਾ ਮਿਣ ਕੇ ਦੇ ਦਾਂਗੇ, ਪੂਰੀ ਫੁੱਲ ਹੈ ਜੀ।
ਠੰਡੀ ਸੀਲ ਕਿਵੇਂ ਆ? ਤੋਰੋ ਜੀ ਇਹਨੂੰ ਵੀ, ਫਿਰ ਦਿਖਾਉਣੇ ਆਪਾਂ ਨੇੜੋਂ ਕਰਕੇ ਕੈਮਰਾ। ਸੋ ਕੱਦ ਕਾਠ ਦੀ ਮਿੱਤਰੋ ਚੰਗੀ ਆ, ਬੇਲ ਵੀ ਸੋਹਣੀ ਆ ਤੇ ਫੇਸ ਕੁਆਲਿਟੀ ਵੀ ਬਹੁਤ ਚੰਗੀ ਤੇ ਚੰਗਾ ਚਵਾਈ ਵਾਲਾ ਥਣ ਹੈ।
ਫਿਕਸ ਹਵਾਨੇ ਦੀ ਹੈ। ਸਤਾਰਾਂ ਲੀਟਰ ਬਾਈ ਕਹਿੰਦਾ ਦੁੱਧ ਤਿਆਰ ਹੈ। ਥਣ ਲੇਵੇ ਦੀ ਮਿੱਤਰੋ ਫੇਰ ਆਪਾਂ ਕਹਿੰਦੇ ਵੀ ਤੁਹਾਨੂੰ ਸਾਫ਼ ਹੈ ਤੇ ਫਿਕਸ ਹਵਾਨੇ ਦੀ ਹੈ। ਤੇ ਮੁੱਲ ਕੀ ਕਰਤਾ ਜੀ ਇਹਦਾ?
ਮੁੱਲ ਇਹਦਾ ਵੀ ਦੇਣ ਲੈਣ ਸੱਠ ਹਜ਼ਾਰ ਜੀ।
ਸੱਠ ਹਜ਼ਾਰ।
ਹਾਂਜੀ ਹਾਂਜੀ।
ਅਹ ਮਹੀਨੇ ਸਵਾ ਮਹੀਨੇ ਦੀ ਸੂਈ ਵੀ ਹੈ।
ਹਾਂਜੀ ਹਾਂਜੀ।
ਮਗਰ ਬੱਸੀ ਹੈ।
ਮਗਰ ਬੱਚੇ ਜੀ।
ਦੂਜੇ ਸੂਏ ਸੂਈ ਵੀ ਹੈ।
ਦੂਜੇ ਸੂਏ ਸੂਈ ਵੀ, ਸਤਾਰਾਂ ਲੀਟਰ ਜਮਾ ਦੁੱਧ ਆਪਾਂ ਤੋਲ ਕੇ ਦੇ ਭਾਵੇਂ ਚਾਰ ਟਾਈਮ ਚੋਲੇ ਜੀ।
ਦੋ ਟਾਈਮ ਚੋਣਾ ਚਾਹੁੰਦਾ ਹੋਵੇ? ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਆਪਣਾ ਅਠਾਨਵੇਂ ਸੱਤ ਚੁਹੱਤਰ ਜੀ।
ਹਾਂਜੀ।
ਇਕਾਨਵੇਂ ਤਿੰਨ ਸੌ ਇਕੱਤੀ।
ਅਠਾਨਵੇਂ ਸੱਤ ਚੁਹੱਤਰ ਇਕਾਨਵੇਂ ਤਿੰਨ ਸੌ ਇਕੱਤੀ।
ਇਕਾਨਵੇਂ ਤਿੰਨ ਸੌ ਇਕੱਤੀ। ਹਾਂਜੀ ਹਾਂਜੀ।
ਸਾਰੇ ਵੀਰਾਂ ਦਾ ਧੰਨਵਾਦ।